ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 14 ਅਗਸਤ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ 14 ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੈ, ਕਿੰਨਾ ਖੇਤਰਾਂ ਦੇ ਵਿੱਚ ਮੀਂਹ ਦੇ ਅਸਾਰ ਨੇ, ਕਿੰਨਾ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਤੇ ਵੀਰੋ ਕਿੰਨਾ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿ ਸਕਦਾ ਹੈ। ਸੋ ਮਿਲੀ ਅਪਡੇਟ ਦੇ ਮੁਤਾਬਕ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਅੱਧੀ ਕੁ ਰਾਤ ਤੋਂ ਬਾਅਦ ਇੱਕ ਸਿਸਟਮ ਸਰਗਰਮ ਹੋਇਆ ਸੀ, ਜੋ ਕਿ ਪੰਜਾਬ ਦੇ ਆਪਾਂ ਨੂੰ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਉਹਦੀਆਂ ਗਤੀਵਿਧੀਆਂ ਵੀਰੋ ਸਵੇਰ ਦੇ ਸਮੇਂ ਦੇਖਣ ਨੂੰ ਮਿਲੀਆਂ ਨੇ, ਜੋ ਹੁਣ ਵੀ ਵੀਰੋ ਰੁਕ ਰੁਕ ਕੇ ਆਪਾਂ ਨੂੰ ਮਿਲ ਰਹੀਆਂ ਨੇ। ਜਿਵੇਂ ਕਿ ਆਪਾਂ ਪੱਛਮੀ ਸਰਹੱਦੀ ਖੇਤਰ ਨੇ ਵੀਰੋ, ਮਾਝੇ ਦੁਆਬੇ ਦੇ ਖੇਤਰ ਨੇ, ਇਹਦੇ ਵਿੱਚ ਆ ਗਏ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨ ਤਾਰਨ ਸਾਹਿਬ, ਅੱਗੇ ਵੀਰੋ ਫਿਰੋਜ਼ਪੁਰ, ਫਰੀਦਕੋਟ ਦੇ ਕੁਛ ਭਾਗ, ਪਠਾਨਕੋਟ, ਕਪੂਰਥਲਾ, ਜਲੰਧਰ ਵੀਰੋ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਵੀਰੋ, ਇਹਨਾਂ ਖੇਤਰਾਂ ਤੋਂ ਲੈ ਕੇ ਬੱਦਲੀ ਸਿਸਟਮ ਐਂਟਰ ਹੋਇਆ, ਜੋ ਕਿ ਅੱਗੇ ਵੀਰੋ ਮੱਧ ਪੰਜਾਬ ਵੱਲ ਨੂੰ ਆਪਣਾ ਰੁਖ ਕਰੇਗਾ। ਹੌਲੀ ਹੌਲੀ ਆਉਂਦੇ ਘੰਟਿਆਂ ਦੇ ਵਿੱਚ ਵੀਰੋ ਸਿਸਟਮ ਦਾ ਅਸਰ ਆਪਣਾ ਮੱਧ ਪੰਜਾਬ ਦੇ ਏਰੀਏ ਜਿਵੇਂ ਕਿ ਮੋਗਾ, ਧੂਰੀ, ਮਲੇਰਕੋਟਲਾ, ਅੱਗੇ ਵੀਰੋ ਕੁਛ ਭਾਗ ਇਹ 'ਚ ਬਰਨਾਲੇ ਦੇ, ਲੁਧਿਆਣਾ ਵੀਰੋ, ਇਹ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਇਹਦੀਆਂ ਗਤੀਵਿਧੀਆਂ ਆਉਂਦੇ 2-4 ਘੰਟਿਆਂ ਦੇ ਬਾਅਦ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਕਿਤੇ ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਵੀਰੋ ਕੁਛ ਥਾਵਾਂ 'ਤੇ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ, ਕਿਉਂਕਿ ਸਿਸਟਮ ਤਕੜੀ ਸ਼੍ਰੇਣੀ ਦਾ ਹੈ। ਜੇਕਰ ਅੱਗੇ ਵੱਧਦਾ ਵੀਰੋ ਤਾਂ ਹੌਲੀ ਹੌਲੀ ਪੰਜਾਬ ਦੇ ਇਹ ਬਾਕੀ ਹਿੱਸਿਆਂ ਨੂੰ ਵੀ ਕਵਰ ਕਰੇਗਾ। ਜੇਕਰ ਵੀ ਆਪਾਂ ਗੱਲ ਕਰੀਏ ਪੰਜਾਬ ਦੇ ਦੱਖਣੀ ਭਾਗਾਂ ਦੀ, ਜੋ ਕਿ ਹਰਿਆਣੇ ਦੇ ਨਾਲ, ਰਾਜਸਥਾਨ ਦੇ ਨਾਲ ਲੱਗਦੇ ਖੇਤਰ ਨੇ ਵੀਰੋ, ਜਿਵੇਂ ਕਿ ਬਰਨਾਲੇ ਤੋਂ ਲੈ ਕੇ ਬਠਿੰਡਾ, ਮਾਨਸਾ, ਸੰਗਰੂਰ ਵੀਰੋ, ਕੁਛ ਭਾਗ ਇਹ ਏਰੀਏ ਨੇ ਵੀਰੋ ਜੋ ਦੱਖਣੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਦੁਪਹਿਰ ਤੱਕ ਮੌਸਮ ਕੁੱਲ ਮਿਲਾ ਕੇ ਠੀਕ ਠਾਕ ਰਹੂਗਾ। ਹਲਕੀ ਫੁਲਕੀ ਬੱਦਲਵਾਈ ਵੀਰੋ, ਧੁੱਪ ਨਾਲ ਇੱਕ ਗਰਮੀ ਤੇ ਹੁਮਸ ਦਾ ਮਾਹੌਲ ਬਣਿਆ ਰਹੇਗਾ। ਹਵਾਵਾਂ ਮੱਧਮ ਰਫ਼ਤਾਰ ਤੇ ਵਗਣਗੀਆਂ ਵੀਰੋ, ਉੱਤਰ ਆਪਣਾ ਦੱਖਣ ਤੇ ਵੀਰੋ ਪੂਰਬ ਦਿਸ਼ਾ ਤੋਂ, ਇਹ ਸਾਂਝੀ ਦਿਸ਼ਾ ਤੋਂ ਹਵਾਵਾਂ ਵਗਣਗੀਆਂ, ਜੋ ਕਿ ਹਰ ਰੋਜ਼ ਵਗਦੀਆਂ ਨੇ ਵੀਰੋ, ਉਸੇ ਦਿਸ਼ਾ ਦੇ ਵਿੱਚੋਂ ਹੀ ਹਵਾ ਵਗਣੀ। ਅੱਜ ਰਫ਼ਤਾਰ ਥੋੜ੍ਹੀ ਹਵਾ ਦੀ ਘੱਟ ਰਹੇਗੀ ਤੇ ਹੁਮਸ ਦਾ ਮਾਹੌਲ ਬਣਿਆ ਰਹੇਗਾ ਦੁਪਹਿਰ ਤੱਕ ਵੀਰੋ। ਦੁਪਹਿਰ ਤੋਂ ਬਾਅਦ ਜੇ ਆਪਾਂ ਗੱਲ ਕਰੀਏ 2 ਵਜੇ ਤੋਂ ਬਾਅਦ ਤੋਂ ਲੈ ਕੇ ਦੇਰ ਰਾਤ ਤੱਕ ਦੇ ਮੌਸਮ ਦੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਜੋ ਪੰਜਾਬ ਦੇ ਦੱਖਣੀ ਭਾਗ ਨੇ, ਜਿਨ੍ਹਾਂ ਦੇ ਵਿੱਚ ਵੀਰੋ ਦੁਪਹਿਰ ਤੱਕ ਬਰਸਾਤ ਦੀ ਉਮੀਦ ਘੱਟ ਹੈ, ਪਰ ਦੁਪਹਿਰ ਤੋਂ ਬਾਅਦ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਵੀ ਬੱਦਲਵਾਈ ਦੇ ਨਾਲ ਮੀਂਹ ਦੇ ਅਸਾਰ ਬਣੇ ਹੋਏ ਨੇ, ਸੰਭਾਵਨਾ ਬਣ ਸਕਦੀ ਹੈ ਵੀਰੋ ਕਿਸੇ ਵੀ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ। ਇਹ ਨਹੀਂ ਕਿ ਸਾਰਾ ਹੀ ਏਰੀਆ ਵੀਰੋ ਕਵਰ ਹੋਵੇਗਾ, ਕੁਝ ਭਾਗਾਂ ਦੇ ਵਿੱਚ ਮੀਂਹ ਪੈ ਸਕਦਾ, ਕੁਝ ਭਾਗ ਮੀਂਹ ਤੋਂ ਬਿਨਾਂ ਵੀ ਰਹਿ ਸਕਦੇ ਨੇ। ਸੋ ਇਦਾਂ ਦੀਆਂ ਗਤੀਵਿਧੀਆਂ ਵੀਰੋ ਅੱਜ 14 ਅਗਸਤ ਨੂੰ ਪੰਜਾਬ ਦੇ ਵਿੱਚ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ, ਸਿਸਟਮ ਦਾ ਪ੍ਰਭਾਵ ਆਪਾਂ ਨੂੰ ਕਾਫੀ ਦੇਰ ਰਾਤ ਤੱਕ ਦੇਖਣ ਨੂੰ ਮਿਲੇਗਾ। ਕਿੰਨਾ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਥੋੜ੍ਹਾ ਮੋਟਾ ਜ਼ਿਆਦਾ ਉਮੀਦ ਬਣੀ ਹੋਈ ਆ, ਉਹ ਮਾਝੇ ਦੁਆਬੇ ਦੇ ਖੇਤਰ ਨੇ, ਪਰ ਜੋ ਘੱਟ ਉਮੀਦ ਵਾਲੇ ਖੇਤਰ ਨੇ ਵੀਰੋ ਦੁਪਹਿਰ ਤੋਂ ਬਾਅਦ ਉਹ ਦੱਖਣੀ ਭਾਗ ਵੀ ਨੇ ਪੰਜਾਬ ਦੇ। ਸੋ ਵੀਰੋ, ਓਵਰਆਲ ਪੰਜਾਬ ਦੇ 60 ਤੋਂ 70% ਖੇਤਰਾਂ ਦੇ ਵਿੱਚ ਬਰਸਾਤ ਹੋਣ ਦੀ ਉਮੀਦ ਬਣੀ ਹੋਈ ਹੈ। ਬਾਕੀ ਵੀਰੋ, ਸ਼ਾਮ ਦੀ ਵੀਡੀਓ ਦੇ ਵਿੱਚ ਜਿਵੇਂ ਜਾਣਕਾਰੀ ਮਿਲੂਗੀ ਆਪਾਂ ਸਾਂਝੀ ਕਰਾਂਗੇ। ਧੰਨਵਾਦ ਜੀ ਸਾਰੇ ਵੀਰਾਂ ਦਾ।